ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ। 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 ਦੇਖੋ, ਮੈਂ ਬਹੁਤ ਵਾਰ ਕਹਿ ਚੁੱਕਿਆ ਵੀ ਇਹ ਝੂਠ ਦੀ ਦੁਕਾਨ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵਾਲਿਆਂ ਨੇ ਖੋਲ੍ਹੀ ਸੀ, ਜਿਹੜੇ ਵੱਡੇ ਝੂਠ ਬੋਲ ਕੇ, ਵੱਡੀਆਂ ਗੱਲਾਂ ਕਰਕੇ, ਵੱਡੇ ਵਾਅਦੇ ਕਰਕੇ ਪੰਜਾਬ ਦੇ ਲੋਕਾਂ ਦੇ ਨਾਲ ਇੱਕ ਬਹੁਤ ਵੱਡਾ ਫਰਾਡ ਕੀਤਾ ਸੀ ਜਿਨ੍ਹਾਂ ਨੇ। ਔਰ ਇਲੈਕਸ਼ਨ ਤੋਂ ਬਾਅਦ ਪਹਿਲਾਂ ਇਹ ਸੰਗਰੂਰ ਦੀ ਇਲੈਕਸ਼ਨ ਹਾਰੇ, ਫੇਰ ਉਦੋਂ ਬਾਅਦ ਇਹਨਾਂ ਨੂੰ ਪੰਚਾਇਤ ਦੀ ਇਲੈਕਸ਼ਨ 'ਚ ਕਿਸੇ ਨੇ ਮੂੰਹ ਨਹੀਂ ਲਾਇਆ। ਆਹ ਲੋਕ ਜਿਹੜੀਆਂ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਸੀ, ਉਹਦੇ ਵਿੱਚ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਔਰ ਲੋਕ ਸਭਾ ਦੇ ਵਿੱਚ ਇਹਨਾਂ ਨੂੰ ਉਮੀਦਵਾਰ ਨਹੀਂ ਮਿਲੇ। ਜਿਹੜੇ 10, 13, 13 ਗੱਲ ਕਰਦੇ ਸੀ, ਤਿੰਨ ਤੇ ਰਹਿ ਗਏ। ਮਿਊਨਿਸਪਲ ਕਾਰਪੋਰੇਸ਼ਨ ਦੀ ਇਲੈਕਸ਼ਨ ਕਰਾਉਣਾ ਨਹੀਂ ਚਾਹੁੰਦੇ ਸੀ। ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਡੰਡਾ ਦੇ ਕੇ ਧੱਕੇ ਨਾਲ ਇਹਨਾਂ ਤੋਂ ਇਲੈਕਸ਼ਨ ਕਰਵਾਈ। ਉਹਦੇ ਵਿੱਚ ਜੋ ਕੁਝ ਇਹਨਾਂ ਨੇ ਕੀਤਾ, ਆਪਾਂ ਸਾਰੇ ਜਾਣਦੇ ਹਾਂ। ਸਾਰਾ ਪੰਜਾਬ ਤਰਾਹ ਤਰਾਹ ਕਰ ਰਿਹਾ ਵੀ ਵੋਟਾਂ ਕਿੱਥੇ ਕਿਵੇਂ ਕੱਟ ਕੇ ਕਿੱਧਰ ਕਿੱਧਰ ਭੇਜਤੀਆਂ। ਕੋਈ ਬੰਦਾ ਵੋਟ ਨਹੀਂ ਪਾ ਸਕਿਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਕ ਵੋਟਾਂ ਲੱਭਦੇ ਰਹੇ। ਤੇ ਜਦੋਂ ਰਿਜ਼ਲਟ ਆਇਆ, ਅੱਜ ਤੱਕ ਦੇ ਇਤਿਹਾਸ ਵਿੱਚ, ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ ਕਿ ਜਿਹਦੀ ਸਰਕਾਰ ਹੋਵੇ, ਉਹਦੇ ਕਿਸੇ ਵੀ ਕਾਰਪੋਰੇਸ਼ਨ 'ਚ ਮੇਅਰ ਨਾ ਬਣਿਆ ਹੋਵੇ। ਅੱਜ ਤੱਕ ਇਦਾਂ ਨਹੀਂ ਹੋਇਆ। ਸੋ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਏਡੀ ਨਿਕੰਮੀ, ਏਡੀ ਝੂਠ ਦੀ ਵੱਡੀ ਦੁਕਾਨ, ਲੋਕਾਂ ਨੇ ਵੇਖ ਲਿਆ ਵੀ ਇਹਦੀ ਦੁਕਾਨ ਦੇ ਉੱਤੇ ਜਿਹੜਾ ਬੋਰਡ ਕੋਈ ਹੋਰ ਲੱਗਿਆ ਤੇ ਮਾਲ ਇਹਦੇ ਵਿੱਚ ਕੁਝ ਹੋਰ ਆ। ਪੰਜਾਬ ਨੂੰ ਲੁੱਟ ਕੇ ਖਾ ਗਏ। ਜਿਹੜੇ ਵੱਡੇ ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਿੰਦੇ ਸੀ, ਇਹ ਮਹਾ ਕਰਪਟ ਨੇ, ਮਹਾ ਕਰਪਟ। ਮਹਾ ਕਰਪਟਾਂ ਦਾ ਭਾਂਡਾ ਉਸ ਵੇਲੇ ਫੁੱਟਿਆ ਜਦੋਂ ਲੋਟਸ ਆਪਰੇਸ਼ਨ ਦੀਆਂ ਗੱਲਾਂ ਕਰਦੇ ਸੀ, ਕਮਿਸ਼ਨਰ ਆਪਣੇ ਡੀਜੀਪੀ ਦੇ ਜਾ ਕੇ ਦਰਖਾਸਤਾਂ ਦਿੰਦੇ ਸੀ ਵੀ ਸਾਡੇ ਐਮਐਲਏ ਭਾਜਪਾ ਪੱਟ ਰਹੀ ਆ। ਤੇ ਅੱਜ ਹਾਲਾਤ ਤੁਸੀਂ ਵੇਖ ਲਓ ਵੀ ਇਹਨਾਂ ਦੇ ਕਾਰਪੋਰੇਸ਼ਨ ਦੇ ਕੌਂਸਲਰ ਪੂਰੇ ਨਹੀਂ ਹੋਏ ਤੇ ਕੌਂਸਲਰ ਸਾਹਿਬਾਨ ਨੂੰ ਜਿਹੜੇ ਦੂਜੀਆਂ ਪਾਰਟੀਆਂ ਦੇ ਮੁਕੱਦਮੇ ਦਰਜ ਕਰਾ ਕੇ, ਮੁਕੱਦਮਿਆਂ ਦਾ ਡਰਾਵਾ ਦੇ ਕੇ, ਵਿਜੀਲੈਂਸ ਦੀਆਂ ਇਨਕੁਆਇਰੀਆਂ ਕਰਾਉਣ ਦੀ ਗੱਲ ਕਰਕੇ, ਜੇ ਕੋਈ ਸਰਕਾਰੀ ਮੁਲਾਜ਼ਮ ਆ, ਕਿਸੇ ਪਰਿਵਾਰ ਦਾ ਮੈਂਬਰ, ਉਹਦੇ ਤੇ ਪ੍ਰੈਸ਼ਰ ਪਾ ਕੇ ਆਪਣੇ ਵਿੱਚ ਸ਼ਾਮਲ ਕਰਨ ਦੀਆਂ ਤਰਕੀਬਾਂ ਤੇ ਧੱਕਾ ਕਰ ਰਹੇ ਨੇ। ਆ ਸਾਡੇ ਕੋਲੇ ਸਾਡਾ ਨੌਜਵਾਨ ਕਮਲ ਅਰੋੜਾ ਚਤਰਵੀਰ ਸਿੰਘ ਜੀ 20 ਨੰਬਰ ਵਾਰਡ ਤੋਂ ਜਿੱਤਿਆ ਸੀ। ਬਹੁਤ ਲੋਕਾਂ ਨੇ ਪਿਆਰ ਦਿੱਤਾ ਇਹਨਾਂ ਨੂੰ, ਬਹੁਤ ਜ਼ਿਆਦਾ ਮਾਣ ਸਨਮਾਨ ਦਿੱਤਾ ਤੇ ਵੱਡੇ ਅੰਤਰ ਦੇ ਨਾਲ, 400 ਤੋਂ ਉੱਪਰ ਵੋਟਾਂ ਦੇ ਅੰਤਰ ਨਾਲ ਜਿੱਤਿਆ।
ਉਸੇ ਦਿਨ ਇੱਕ ਝੂਠਾ ਮੁਕੱਦਮਾ ਦਰਜ ਕਰ ਦਿੱਤਾ। ਹੈਰਾਨੀ ਇਹ ਹੈ, ਮੈਂ ਪੁਲਿਸ ਦੇਖੋ ਸਾਡਾ, ਅਸੀਂ ਪੁਲਿਸ ਦਾ ਸਤਿਕਾਰ ਕਰਦੇ ਹਾਂ, ਸਾਡੀ ਰੱਖਿਆ ਕਰਦੀ ਆ, ਪਰ ਇੰਨਾ ਦਬਾਅ ਵਿੱਚ ਆ ਕੇ ਪੁਲਿਸ ਕੰਮ ਕਰੇ ਪਹਿਲੀ ਵਾਰੀ ਵੇਖ ਰਹੇ ਹਾਂ। ਜਿਸ ਵਿਅਕਤੀ ਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ, ਮੈਂ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਜਿਸ ਵਿਅਕਤੀ ਦੇ ਨਾਂ ਤੇ ਮੁਕੱਦਮਾ ਦਰਜ ਕੀਤਾ ਨਾ ਕੋਈ, ਉਹ ਬੰਦੇ ਕਹਿੰਦਾ, ਉਹਦਾ ਬਿਆਨ ਆ ਵੀ ਮੈਂ ਵੋਟ ਪਾ ਕੇ ਨਿਕਲਿਆ ਤੇ ਮੈਨੂੰ ਕਿਡਨੈਪ ਕਰ ਲਿਆ। ਮੈਂ ਕਮਿਸ਼ਨਰ ਸਾਹਿਬ ਨੂੰ ਦੱਸਣਾ ਚਾਹੁੰਦਾ, ਐਸਐਚਓ ਥਾਣਾ 7 ਨੰਬਰ ਨੂੰ ਦੱਸਣਾ ਚਾਹੁੰਦਾ ਵੀ ਉਹ ਬੰਦੇ ਦੀ ਵੋਟ ਹੀ ਹੈ ਨਹੀਂ। ਵੋਟ ਕਿਹੜੇ ਵੇਲੇ ਪਾਇਆ ਆ? ਕਿਹਦੀ ਵੋਟ ਪਾਉਣ ਗਿਆ ਸੀ? ਜਾਅਲੀ ਵੋਟ ਪਾਉਣ ਗਿਆ ਸੀ। ਸੋ ਇੱਥੋਂ ਪਤਾ ਲੱਗਦਾ ਵੀ ਕੋਈ ਪੁਲਿਸ ਨਾ ਪ੍ਰਸ਼ਾਸਨ ਇੰਨਾ ਪ੍ਰੈਸ਼ਰ 'ਚ ਕੰਮ ਕਰ ਰਿਹਾ, ਨਾ ਕੋਈ ਇਨਕੁਆਰੀ, ਨਾ ਕੋਈ ਜਾਂਚ, ਬਿਆਨ ਲਿਖਿਆ, ਮੁਕੱਦਮਾ ਦੇਤਾ, ਮੁਕੱਦਮਾ ਦੇ ਕੇ ਪ੍ਰੈਸ਼ਰ ਬਣਾ ਕੇ ਆ ਚਤਰਵੀਰ ਸਿੰਘ ਅਰੋੜਾ ਨੂੰ ਸਾਡੇ ਉਹਨਾਂ ਨੂੰ ਇਹਨਾਂ ਨੇ ਰਾਤ ਨੂੰ ਧੱਕੇ ਨਾਲ ਘਰੋਂ ਕਿਡਨੈਪ ਕਰਕੇ ਲੈ ਕੇ ਗਏ। ਕਿਡਨੈਪ ਕਰਕੇ ਲੈ ਕੇ 2:30 ਵਜੇ ਰਾਤ ਨੂੰ ਜਾ ਕੇ ਜੁਆਇਨ ਕਰਾਇਆ, 2:30 ਵਜੇ ਦੇਖੋ। ਸੋ ਆ ਇਹ ਜਿਹੜੇ ਇਮਾਨਦਾਰ ਲੋਕ ਨੇ, ਜਿਹੜੇ ਬੜੇ ਬਦਲਾਅ ਦੇ ਵਾਸਤੇ ਆਏ ਸੀ, ਬੜੇ ਲੋਕਾਂ ਨੂੰ ਗੁੰਮਰਾਹ ਕਰਕੇ ਆਏ ਸੀ, ਜਿਨ੍ਹਾਂ ਤੇ ਲੋਕਾਂ ਨੇ ਭਰੋਸਾ ਵੀ ਬਹੁਤ ਵੱਡਾ ਕੀਤਾ, ਉਹਨਾਂ ਦੀਆਂ ਆਹ ਕਰਤੂਤਾਂ ਨੇ। ਆਹ ਕਰਤੂਤਾਂ ਕਰਕੇ ਉਹ ਪੰਜਾਬ ਦੇ ਵਿੱਚ ਆਪਣੇ ਮੇਅਰ ਬਣਾਉਣਾ ਚਾਹੁੰਦੇ ਨੇ, ਲੁਧਿਆਣੇ 'ਚ ਆਪਣਾ ਮੇਅਰ ਬਣਾਉਣਾ ਚਾਹੁੰਦੇ ਨੇ, ਪਰ ਜੋ ਉਹਨਾਂ ਦੀਆਂ ਖਵਾਹਿਸ਼ਾਂ ਨੇ ਉਹ ਪੰਜਾਬੀ ਹੁਣ ਪੂਰਾ ਨਹੀਂ ਹੋਣ ਦੇਣਗੇ। ਪੰਜਾਬੀ ਸਮਝ ਗਏ ਨੇ, ਬੜੇ ਅਣਖੀ ਨੇ, ਬੜੇ ਯੋਧੇ ਨੇ। ਠੀਕ ਹੈ, ਗੱਲਾਂ 'ਚ ਆ ਜਾਂਦੇ ਨੇ, ਕਈ ਵਾਰੀ ਗੱਲਾਂ ਵਿੱਚ ਆ ਜਾਂਦੇ ਨੇ, ਭਰਮ ਭੁਲੇਖਿਆਂ ਵਿੱਚ ਆ ਜਾਂਦੇ ਨੇ ਤੇ ਆਪਣਿਆਂ ਨੂੰ ਵੀ ਨਕਾਰ ਕੇ ਐਸੇ ਬੰਦਿਆਂ ਤੇ ਭਰੋਸਾ ਕਰ ਲੈਂਦੇ ਜਿਨ੍ਹਾਂ ਦਾ ਕੋਈ ਪੰਜਾਬ ਨੂੰ ਲੈਣ ਦੇਣ ਹੀ ਨਹੀਂ, ਪੰਜਾਬ ਨੂੰ ਕੋਈ ਉਹਨਾਂ ਦੀ ਕੰਟਰੀਬਿਊਸ਼ਨ ਹੀ ਨਹੀਂ। ਤੀਜੀ ਲਾਈਨ ਦੇ, ਬਾਕੀ ਬਾਕੀ ਪਾਰਟੀਆਂ ਦੇ ਤੀਜੀ ਲਾਈਨ ਦੇ ਲੋਕਾਂ ਨੂੰ ਇਹਨਾਂ ਨੇ ਐਮਐਲਏ ਤਾਂ ਬਣਾਤਾ, ਪਰ ਉਹ ਅੱਜ ਵੀ ਉਹ ਲੋਕ ਹਜੇ ਕੌਂਸਲਰ ਜਾਂ ਤੀਜੀ ਲਾਈਨ ਦੇ ਆਗੂ ਹੀ ਰਹੇ, ਅੱਜ ਵੀ ਤੋਂ ਪਹਿਲੀ ਲਾਈਨ ਦੇ ਆਗੂ ਨਹੀਂ ਬਣ ਸਕੇ। ਅੱਜ ਵੀ ਤੁਸੀਂ ਐਮਐਲਏ ਨੂੰ ਪਹਿਚਾਣਦੇ ਨਹੀਂ, ਅੱਜ ਵੀ ਮੰਤਰੀਆਂ ਦਾ ਪਤਾ ਨਹੀਂ ਵੀ ਉਹ ਕੋਈ ਪੰਜਾਬ ਦਾ ਮੰਤਰੀ ਤੁਰਿਆ ਫਿਰਦਾ ਕੌਣ ਆ, ਪਤਾ ਹੀ ਨਹੀਂ। ਸੋ ਇਸ ਕਰਕੇ ਅੱਜ ਜਿਹੜਾ ਇਹਨਾਂ ਨੇ ਸਾਡੇ ਕਮਲ ਅਰੋੜਾ ਦੇ ਉੱਤੇ ਤੇ ਪੂਰੇ ਪਰਿਵਾਰ ਨੂੰ ਥ੍ਰੈਟ ਕਰਕੇ, ਉਹਨਾਂ ਦੇ ਸਾਥੀਆਂ ਨੂੰ ਥ੍ਰੈਟ ਕਰਕੇ ਜ਼ਬਰਦਸਤੀ ਸ਼ਾਮਲ ਕਰਾਇਆ ਸੀ, ਅੱਜ ਉਹ ਕਮਲ ਅਰੋੜਾ ਤੇ ਸਮੁੱਚਾ ਪਰਿਵਾਰ, ਬੱਬਲ, ਰਾਜੂ, ਸੰਨੀ, ਗਿੱਲ ਸਾਹਿਬ ਸਾਡੇ ਜੋ, ਔਰ ਉਹ ਮੁੰਡਾ ਦੂਜਾ ਬੱਲੂ, ਸਾਰੇ ਸਾਰੇ ਦੁਬਾਰਾ ਵਾਪਸ ਸ਼੍ਰੋਮਣੀ ਅਕਾਲੀ ਦਲ ਵਿੱਚ ਆ ਰਹੇ ਨੇ, ਆਪਣੀ ਮਾਂ ਪਾਰਟੀ 'ਚ ਆ ਰਹੇ ਨੇ, ਪੰਜਾਬ ਦੀ ਪਾਰਟੀ 'ਚ ਆ ਰਹੇ ਨੇ, ਪੰਜਾਬ ਦੇ ਲੋਕਾਂ ਦੀ ਪਾਰਟੀ ਵਿੱਚ ਵਾਪਸੀ ਕੀਤੀ ਆ ਉਹਨਾਂ ਨੇ। ਸੋ ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ ਵੀ ਕਹਿੰਦੇ ਹੁੰਦੇ ਆ ਨਾ ਵੀ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ, ਉਹਨੂੰ ਭੁੱਲਿਆ ਨਹੀਂ ਕਿਹਾ ਜਾ ਸਕਦਾ। ਸੋ ਅਸੀਂ ਇਹਨਾਂ ਨੂੰ ਭੁੱਲਿਆ ਨਹੀਂ ਕਹਿੰਦੇ, ਇਹ ਆਪਣੇ ਪਰਿਵਾਰ ਦੇ ਵਿੱਚ ਨੇ। ਸਾਨੂੰ ਮਾਣ ਸੀ ਇਹਨਾਂ ਦੇ ਉੱਤੇ, ਅਸੀਂ ਕੋਈ ਪ੍ਰੈਸ਼ਰ ਨਹੀਂ ਪਾਇਆ, ਦਬਾਅ ਨਹੀਂ ਪਾਇਆ ਸੀਗਾ। ਠੀਕ ਹੈ, 2-3 ਦਿਨ ਕਈ ਵਾਰੀ ਬੰਦਾ ਭੁਲੇਖਾ ਗਲਤੀ ਲੱਗ ਜਾਂਦੀ ਆ, ਗਲਤੀ ਤੋਂ ਬਾਅਦ ਵਾਪਸ ਘਰ ਆ ਗਏ ਨੇ। ਸੋ ਮੈਂ ਇਹਨਾਂ ਦਾ ਜਿੱਥੇ welcome ਕਰਦਾ, ਉੱਥੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਦੇਖੋ, ਕਿਸੇ ਪ੍ਰੈਸ਼ਰ 'ਚ, ਕਿਸੇ ਦਬਾਅ ਦੇ ਵਿੱਚ ਆ ਕੇ ਕੋਈ ਇਦਾਂ ਦੀ ਗਲਤੀ ਨਾ ਕਰ ਬੈਠਿਓ।
ਜਿਹਦੇ ਨਾਲ ਸਾਨੂੰ ਐਜੀਟੇਸ਼ਨ ਕਰਨਾ ਪਵੇ, ਅਸੀਂ ਧਰਨੇ ਲਾਈਏ, ਅਸੀਂ ਮੁਜ਼ਾਹਰੇ ਕਰੀਏ, ਅਸੀਂ ਕਮਿਸ਼ਨਰ ਦਾ ਦਫ਼ਤਰ ਘੇਰੀਏ। ਇਦਾਂ ਦਾ ਕੋਈ ਕੰਮ ਨਾ ਕਰਿਓ, ਇਨਸਾਫ ਕਰੋ। ਤੁਹਾਡੀ ਡਿਊਟੀ ਇਨਸਾਫ ਕਰਨਾ ਵਾ, ਤੁਹਾਡੀ ਡਿਊਟੀ ਕਿਸੇ ਦਾ ਹੱਥ ਠੋਕਾ ਬਣਨਾ ਨਹੀਂ।